ਪੰਜਾਬ ਦੇ ਜੋ ਹਾਲਾਤ ਸਨ ਐਂਡ ਵਿਸ਼ੇਸ਼ ਤੌਰ ਜਿਹੜੀ ਤਰਨਤਾਰਨ ਦੀ ਸਾਡੀ ਇਹ ਬੈਲਟ ਸੀ, ਇਹ ਜਿਸ ਤਰ੍ਹਾਂ ਅਫਗਾਨਿਸਤਾਨ ਦਾ ਤਾਲਿਬਾਨ ਹੁੰਦਾ ਹੈ, ਤਾਲਿਬਾਨ ਇਸ ਇੱਥੇ ਬੈਠੇ ਨੇ। ਕੋਈ ਬਾਂਹ ਖੜੀ ਕਰਕੇ ਦੱਸੋ ਸਰਦਾਰ ਜੀ, ਆ ਤੁਹਾਡਾ ਝਬਾਲ ਵਾਲਾ ਚੌਂਕ ਜਿਹੜਾ ਇਹ ਮਹੀਨੇ ਵਿੱਚੋਂ ਪੰਦਰਾਂ ਦਿਨ ਬੰਦ ਹੁੰਦਾ ਸੀ, ਸਹੀ ਹੈ ਕਿ ਨਹੀਂ? ਤਰਨਤਾਰਨ ਵੀ ਜਿੰਨੇ ਇੱਥੇ ਛੋਟੇ ਛੋਟੇ ਹੋਰ ਕਸਬੇ ਆਏ ਨੇ, ਤੋੜੀ ਬਾਰਡਰ ਬੈਲਟ ਸਾਡੀ ਕਿਸੇ ਨਾ ਕਿਸੇ ਨੇ ਐਲਾਨ ਕਰ ਦੇਣਾ, ਅਨਾਉਂਸਮੈਂਟ ਕਰ ਦੇਣੀ ਤੇ ਮਹੀਨੇ ਚੋਂ ਪੰਦਰਾਂ ਪੰਦਰਾਂ ਦਿਨ ਸਾਡੇ ਬਾਜ਼ਾਰ ਬੰਦ ਰਹਿਣੇ। ਦੁਕਾਨਾਂ ਬਾਰਾਂ ਵਜੇ ਖੁੱਲਦੀਆਂ ਸੀ ਤੇ ਛੇ ਵਜੇ ਬੰਦ ਹੁੰਦੇ ਸੀ, ਸਹੀ ਹੈ ਕਿ ਨਹੀਂ? ਥੋੜਾ ਆਊਂ ਤੇ ਕਰ ਦੋ, ਐਡਾ ਡਰਿਆ ਘੱਟ ਕਰੋ, ਕੋਈ ਆਊਂ ਤੇ ਕਰੋ ਕੋਈ, ਤੁਸੀਂ ਤੇ ਗੁੰਗੇ ਬੋਲੇ ਹੀ ਹੋ ਗਏ ਹੋ। ਥੋੜਾ ਜਾਨ ਜੂਨ ਰੱਖੋ, ਕੁਝ ਨਹੀਂ ਹੁੰਦਾ ਇੱਥੇ। ਮਜ਼ਬੂਤ ਜੇ ਮਾਝੇ ਦੇ ਲੋਕ ਵੀ ਦਮ ਸ਼ਮ ਛੱਡ ਗਏ ਤੇ ਫਿਰ ਬਾਕੀ ਤੇ ਕੰਮ ਹੋ ਗਿਆ ਸਾਰਾ ਓਵਰ। ਤੋ ਅੱਜ ਜਿਸ ਕਿਸਮ ਦੇ ਹਾਲਾਤ ਨੇ ਇੱਥੇ, ਉਹੀ ਹਾਲਾਤ ਫੇਰ ਪਰਤ ਕੇ ਆ ਗਏ। ਇਹਨੇ ਸੀਟੀ ਵੀ ਮਾਰ ਦੇਣੀ, ਡਾਂਗ ਵੀ ਵਜਾ ਦੇਣੀ ਤੇ ਪਿੰਡ ਨੇ ਵੀ ਆ ਜਾਣੇ ਤੇ ਕੁੱਟ ਵੀ ਟਿਕਾ ਕੇ ਪੈ ਜਾਣੀ। ਹੁਣ ਜਿਹੜਾ ਚੌਕੀਦਾਰ ਲੱਭਿਆ ਜੇ ਤੇ ਬਾਰਾਂ ਵਜੇ ਭਗਵੰਤ ਮਾਨ ਜੀ ਬਾਰਾਂ ਵਜੇ ਸਿਰ ਸੁੱਟ ਦਿੰਦੇ, ਇਹਦਾ ਗੋਦਾਮ ਤੇ ਦਿਨ ਦਿਹਾੜੇ ਹੀ ਲੁੱਟਿਆ ਜਾਣਾ। ਆ ਤੁਸੀਂ ਪੰਜਾਬ ਦੇ ਹਾਲਾਤ ਵੇਖੇ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਹੈ ਮੈਨੂੰ ਦੱਸੋ ਜੀ? ਆ ਤੁਸੀਂ ਤੇ ਗੁਆਂਢ 'ਚ ਬੈਠੇ ਹੋ ਝਬਾਲ ਦੇ, ਜਿਹਨੂੰ ਮਰਜ਼ੀ ਜਦੋਂ ਮਰਜ਼ੀ ਚੌਂਕ 'ਚ ਕੋਈ ਗੋਲੀ ਮਾਰ ਕੇ ਤੁਰ ਜਾਂਦਾ। ਜਦੋਂ ਮਰਜ਼ੀ ਔਰਤਾਂ ਸਾਡੀਆਂ ਭੈਣਾਂ ਬੈਠੀਆਂ, ਮੈਂ ਸ਼ਰਤ ਦੇਣਾ ਕੋਈ ਵਿਆਹ ਤੇ ਵੀ ਕੋਈ ਗਹਿਣਾ ਨਹੀਂ ਪਾਉਂਦੀ। ਆ ਦੱਸੋ ਜੀ, ਪਾਉਂਦਾ ਕੋਈ ਵਿਆਹ ਤੇ ਵੀ? ਤੁਹਾਡੀ ਜਾਨ ਸੁਰਖਰੂ ਹੈ, ਤੁਹਾਡੀਆਂ ਦੁਕਾਨਾਂ ਚੱਲਣ, ਤੁਹਾਡੇ ਨੌਜਵਾਨ ਬੱਚੇ ਜੋ ਸਕੂਲ ਸਵੇਰੇ ਜਾਇਆ ਕਰਨ ਤੇ ਮਾਵਾਂ ਉਡੀਕਣ ਨਾ ਕਿ ਸ਼ਾਮ ਨੂੰ ਪਰਤਾਣੇ ਕਿ ਨਹੀਂ ਪਰਤੇ। ਸਾਰਿਆਂ ਨਾਲੋਂ ਵੱਧ ਕੋਈ ਬੰਦਾ ਜਿੰਨਾ ਮਰਜ਼ੀ ਗਰੀਬ ਹੋਏ, ਸਾਰਿਆਂ ਨਾਲੋਂ ਵੱਧ ਉਹਨੂੰ ਆਪਣੀ ਔਲਾਦ ਦਾ ਪਿਆਰ ਹੁੰਦਾ, ਆਪਣੇ ਮਾਲ ਦੀ ਆਪਣੀ ਜਾਨ ਨੰਬਰ ਇੱਕ, ਆਪਣਾ ਮਾਲ ਨੰਬਰ ਦੋ, ਕਿ ਮੇਰਾ ਜਿੰਨਾ ਵੀ ਕਾਰੋਬਾਰ ਹੈ, ਭਾਵੇਂ ਰੇਹੜੀ ਵੀ ਹੈ, ਕਿ ਘੱਟ ਤੋਂ ਘੱਟ ਮੈਂ ਗਰੀਬ ਹੋਵਾਂ, ਮੇਰੀ ਰੇਹੜੀ ਨਾ ਕੋਈ ਲੁੱਟ ਕੇ ਲੈ ਜਾਏ। ਤੇ ਜੋ ਹਾਲਾਤ ਬਣੇ ਨੇ ਮੇਰੇ ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ, ਝੋਲੀ ਅੱਡ ਕੇ ਅਸੀਂ ਵੋਟ ਮੰਗਣਾ ਚਾਹੁੰਦੇ ਹਾਂ। ਜਿਹੜਾ ਸਾਡਾ ਪਾਰਟੀ ਦਾ ਕੈਂਡੀਡੇਟ, ਉਹ ਕਹਿੰਦੇ ਜੀ ਸ਼ਰੀਫ ਬੜਾ। ਮੈਂ ਇਹ ਵੀ ਡਿਸਕੁਆਲੀਫਿਕੇਸ਼ਨ ਹੈ ਮਾਝੇ 'ਚ ਸ਼ਰੀਫ ਹੋਣਾ। ਤੁਸੀਂ ਮੈਨੂੰ ਦੱਸੋ ਜੇ ਬੰਦਾ ਸ਼ਰੀਫ ਹੈ, ਇਹ ਕੋਈ ਡਿਸਕੁਆਲੀਫਿਕੇਸ਼ਨ ਹੈ? ਆ ਜਿਹੜੇ ਬਾਕੀ ਦੇ ਖੜੇ ਕੀਤੇ ਜੇ, ਇਹਨਾਂ ਚੋਂ ਕੀ ਕੱਢਣਾ ਪਾਣਾ?
ਐਮਐਲਏ ਜਿਹੜਾ ਹੁੰਦਾ, ਇਹਨੂੰ ਲਾਅ ਮੇਕਰ ਕਿਹਾ ਜਾਂਦਾ, ਕਾਨੂੰਨ ਬਣਾਉਣ ਵਾਲਾ। ਵਿਧਾਨ ਸਭਾ ਜਿੱਥੇ ਕਾਨੂੰਨ ਬਣਨੇ ਨੇ, ਕਾਨੂੰਨ ਤੋੜਨ ਵਾਲਿਆਂ ਵਾਸਤੇ ਸਰਦਾਰ ਸਾਹਿਬ, ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਹੈ ਨਾ, ਉਹਨੇ ਇੱਕ ਵੱਖਰਾ ਹਾਊਸ ਦਿੱਤਾ, ਜਿਹੜਾ ਕਾਨੂੰਨ ਨਹੀਂ ਮੰਨਦਾ ਉਹਨੂੰ ਦੂਜੇ ਹਾਊਸ 'ਚ ਘੱਲਿਆ ਜਾਂਦਾ। ਇਹ ਹਾਊਸ ਕਾਨੂੰਨ ਬਣਾਉਣ ਵਾਸਤੇ, ਕਾਨੂੰਨ ਤੋੜਨ ਵਾਸਤੇ ਨਹੀਂ। ਜਿਹਨੂੰ ਹਿੰਦੁਸਤਾਨ ਦੇ ਕਾਨੂੰਨ ਤੇ ਵਿਸ਼ਵਾਸ ਨਹੀਂ, ਉਹਦੇ ਵਾਸਤੇ ਦੂਜਾ ਘਰ ਦਿੱਤਾ ਉਹਨਾਂ ਨੇ, ਜਿੱਥੇ ਸਾਰੇ ਜਾਣੇ ਆਲਰੇਡੀ ਡੱਕੇ ਨੇ। ਇਹ ਘਰ ਉਹਨਾਂ ਵਾਸਤੇ ਜਿਹਨਾਂ ਕਾਨੂੰਨ ਪੰਜਾਬ ਵਾਸਤੇ ਜਾਂ ਆਪਣੇ ਦੇਸ਼ ਵਾਸਤੇ ਬਣਾਇਆ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਜਦੋਂ ਵੀ ਅਸੀਂ ਇਸ ਏਰੀਏ ਚ ਆਉਂਦੇ ਹਾਂ, ਅਸੀਂ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀ ਗੱਲ ਕਰਨੇ, ਕੈਰੋਂ ਸਾਹਿਬ ਪਹਿਲਾ ਮਝੈਲ ਮੁੱਖ ਮੰਤਰੀ ਸੀ। ਉੱਨੀ ਸੌ ਛਪੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਅੱਠ ਸਾਲ ਮੁੱਖ ਮੰਤਰੀ ਰਹੇ। ਇੱਕ ਨੰਬਰ ਦਾ ਸੂਬਾ ਸੀ ਪੰਜਾਬ, ਇੱਕ ਨੰਬਰ ਦਾ। ਅੱਜ ਅਠਾਰ੍ਹਵੇਂ ਨੰਬਰ ਤੇ ਚਲਾ ਗਿਆ। ਅੱਜ ਬਿਮਾਰੂ ਸੂਬਿਆਂ 'ਚ ਸਾਰਿਆਂ ਨਾਲੋਂ ਤੰਦਰੁਸਤ ਇੱਕ ਨੰਬਰ ਦਾ ਸੂਬਾ ਸਰਦਾਰ ਸਾਹਿਬ ਅੱਜ ਬਿਮਾਰੂ ਸੂਬਿਆਂ 'ਚ। ਕੋਈ ਸੜਕ ਤੁਹਾਡੀ ਮੈਨੂੰ ਦੱਸੋ ਕਿਸੇ ਤੇ ਲੁੱਕ ਪਈ ਦੇ ਚਾਰਾਂ ਸਾਲਾਂ 'ਚ? ਆ ਕੋਈ ਹਾਲਾਂ ਦਾ ਜਵਾਬ ਤੇ ਦੇ ਦਿਆ ਕਰੋ। ਕੋਈ ਹੋਇਆ ਕੰਮ ਕਿਸੇ ਪੰਚਾਇਤ ਦਾ? ਆ ਸਾਡੀਆਂ ਭੈਣਾਂ ਮਾਵਾਂ ਬੈਠੀਆਂ, ਹਜ਼ਾਰ ਰੁਪਈਆ ਦਿੱਤਾ ਹੈ ਕੇਜਰੀਵਾਲ ਜਾਂ ਭਗਵੰਤ ਨੇ, ਨਿਰਾ ਕੁਫਰ ਹੀ ਤੋਲਿਆ, ਝੂਠ ਹੀ ਬੋਲਿਆ। ਵੋਟਾਂ ਲੈ ਗਏ, ਬੋਰੀਆਂ ਭਰ ਗਏ ਉਹਨਾਂ ਦੇ ਵਿੱਚ। ਆਏ ਸੀ ਇੱਥੇ, ਆ ਭਰੋ ਫਾਰਮ, ਜਨਾਨੀਆਂ ਦੇ ਫਾਰਮ ਭਰਾਓ। ਇਹ ਭੈਣੇ ਆਪਣਾ ਨੰਬਰ ਦੇ ਦੇ, ਜੇ ਟੈਲੀਫੋਨ ਤੇ ਨੰਬਰ ਨਾ ਹੋਇਆ ਤਾਂ ਤੇਰੀ ਪੈਨਸ਼ਨ ਨਹੀਂ ਆਣੀ। ਜਿਹੜੀ ਵਿਚਾਰੀ ਨੇ ਕਦੀ ਘਰ ਦੇ ਨੂੰ ਨੰਬਰ ਨਹੀਂ ਸੀ ਦਿੱਤਾ, ਉਹਦਾ ਵੀ ਨੰਬਰ ਲਿਖਾ ਲਿਆ ਇਹਨਾਂ। ਜਿਹੜੇ ਆਪਣੇ ਘਰ ਦੇ ਨੂੰ ਨੰਬਰ ਨਹੀਂ ਨਾ ਦਿੰਦੀ ਸਰਪੰਚ ਸਾਹਿਬ, ਉਹਦਾ ਟੈਲੀਫੋਨ ਨੰਬਰ ਵੀ ਲਿਖਵਾ ਲਿਆ। ਕੰਜਰ ਦੇ ਸਾਰਿਆਂ ਦਾ ਨੰਬਰ ਲਿਖਵਾ ਕੇ ਲੈ ਗਏ, ਦਿੱਤਾ ਲਿਆ ਕਿਸੇ ਨੂੰ ਕੁਝ ਨਹੀਂ। ਸ਼ਰਾਬੀ ਕੁਆਬੀਆਂ ਦੀ ਜਮਾਤ, ਦੇਖੋ ਬੰਦੇ ਥੋੜਾ ਨੇ। ਅੱਜ ਤੇ ਸੁਰਗਵਾਸ ਹੋ ਗਏ ਸੋਹਲ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਆਵਾਜ਼ ਮਾਰ ਕੇ ਸਾਰੇ ਭਰਾ ਦੱਸੋ, ਸਾਢੇ ਤਿੰਨ ਤਿੰਨ ਸਾਲ ਜਦੋਂ ਸੋਹਲ ਸਾਹਿਬ ਜ਼ਿੰਦਾ ਰਹੇ ਨੇ, ਕੋਈ ਇੱਕ ਦਿਨ ਕਿਸੇ ਨੇ ਦਰਸ਼ਨ ਕੀਤੇ ਸੋਹਲ ਸਾਹਿਬ? ਆ ਦੱਸੋ ਜੀ, ਕੋਈ ਕੀਤੇ ਕਿਸੇ ਨੇ? ਉਹ ਜੇ ਕੀਤੇ ਨਹੀਂ ਤੇ ਹੁਣ ਕੀ ਕਰਨਾ ਜੇ ਇਹਨਾਂ ਕੋਲ? ਸਰਦਾਰ ਸਾਹਿਬ ਹੁਣ ਤੇ ਕੰਮ ਨਿਬੜ ਗਿਆ। ਹੁਣ ਕਿਹਨੂੰ ਲੈ ਕੇ ਆਇਆ ਹੈ ਭਗਵੰਤ? ਉਹਨੂੰ ਲੈ ਕੇ ਆਇਆ ਜਿਹਨੂੰ ਸਤਾਰਾਂ ਵਿੱਚ ਕਹਿੰਦਾ ਸੀ ਜੇ ਨਸ਼ਾ ਦੂਰ ਕਰਨਾ ਤੇ ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮਾਂਜਾ ਲਾਓ। ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਬਾਈ ਆਇਆ ਤਾਂ ਉਹਨੂੰ ਹੀ ਰੱਖ ਲਿਆ ਇੱਥੇ। ਅਜੇ ਤੱਕ ਤਾਂ ਭਗਵੰਤ ਮਾਨ ਨਸ਼ਾ ਮੁਕਤ ਨਹੀਂ ਹੋਇਆ ਤੇ ਪਿੱਛੇ ਹਰਮੀਤ ਸੰਧੂ ਲੈ ਆਂਦਾ। ਤੇ ਬਾਕੀ ਦੋਵਾਂ ਦੀ ਤੇ ਗੱਲ ਹੀ ਨਾ ਕਰੀਏ। ਬਾਕੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਇਹ ਤੇ ਗੁਰੂ ਮਹਾਰਾਜ ਸਾਹਿਬ ਵੀ ਮਿਹਰ ਕਰੇ ਨਾ।
ਸ਼ਰੀਫ ਕੈਂਡੀਡੇਟ ਹੈ, ਖਾਨਦਾਨੀ ਹੈ। ਇਹਦੇ ਬਾਪ ਵੀ ਇੱਥੇ ਵਿਚਰਦਾ ਸੀ ਸਰ ਜਸਬੀਰ ਸਿੰਘ, ਦਾਦੇ ਦਾ ਵੱਡਾ ਨਾਂ ਸੀ, ਪੱਚੀ ਸਾਲ ਇਸੇ ਬੈਲਟ ਤੁਹਾਡੇ ਦਾ ਬਲਾਕ ਸੰਮਤੀ ਦਾ ਚੇਅਰਮੈਨ ਸਾਹਿਬ ਅਜੀਤ ਸਿੰਘ ਬੁਰਜ ਰਿਹਾ। ਇਹਦਾ ਪਰਦਾਦਾ ਜਿਹੜਾ ਸੀ ਸਾਹਿਬ ਜਵਾਹਰ ਸਿੰਘ, ਗੱਲ ਚੰਗੀ ਤਰ੍ਹਾਂ ਸੁਣ ਲਓ ਮੇਰੇ ਵੀਰੋ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਪੂ ਜੀ ਹੋਂਦ ਚ ਨਹੀਂ ਸੀ ਆਈ, ਉੱਨੀ ਸੌ ਅੱਸੀ ਚ, ਉੱਨੀ ਸੌ ਵੀਹ ਦੇ ਵਿੱਚ ਪਹਿਲੀ ਵਾਰ ਬਣੀ ਹੈ। ਉਸ ਤੋਂ ਪਹਿਲੇ ਸਾਡੇ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਉਹਦੀ ਜਵਾਹਰ ਸਿੰਘ ਪੰਦਰਾਂ ਸਾਲ ਪ੍ਰਧਾਨ ਰਿਹਾ ਸੀ। ਇਹ ਸ਼ਾਇਦ ਤੁਹਾਨੂੰ ਇਲਮ ਨਾ ਹੋਵੇ ਇਸ ਦਾ। ਇਸ ਤੋਂ ਪਹਿਲੇ ਸੁਖਰਾਜ ਜੀ ਫੁੱਲੀਆਂ ਦਾ ਤੇ ਸਾਡੇ ਉਹਨਾਂ ਦਾ ਪਤਾਸਿਆਂ ਦਾ ਪ੍ਰਸ਼ਾਦ ਚੱਲਦਾ ਹੁੰਦਾ ਸੀ। ਫੇਰ ਦੇਗ ਦਾ ਪ੍ਰਸ਼ਾਦ ਸ਼ੁਰੂ ਹੋਇਆ, ਉਹ ਵੀ ਸਰਦਾਰ ਜਵਾਹਰ ਸਿੰਘ ਨੇ ਪ੍ਰਥਾ ਸ਼ੁਰੂ ਕਰਾਈ। ਤੁਹਾਡਾ ਜਿਹੜਾ ਉੱਥੇ ਬਣਿਆ ਸਾਡਾ ਸਰਾਂ ਜਿਹੜੀ ਹੈ ਗੁਰੂ ਰਾਮਦਾਸ ਸਰਾਂ, ਉਹਦਾ ਨੀਂਹ ਪੱਥਰ ਸਰਦਾਰ ਜਵਾਹਰ ਸਿੰਘ ਦਾ ਰੱਖਿਆ। ਹੁਣ ਮੈਨੂੰ ਦੱਸੋ ਅਸਲ ਪੰਥਕ ਕਿਹੜਾ ਜੀ, ਸਿੱਖ ਸੋਚ ਨਾਲ ਕਿਹੜਾ ਬੱਝਾ? ਪਹਿਰਾਵੇ ਦਾ ਤੇ ਸੋਚ ਦਾ ਬੜਾ ਫਰਕ ਹੈ। ਜਿਹੜੇ ਰੋਜ਼ ਆਪਣੇ ਆਪ ਨੂੰ ਬਹੁਤ ਬਹੁਤ ਕਹਿੰਦੇ ਨੇ ਨਾ ਕਿ ਪੰਥਕ ਸੋਚ ਵਾਲੇ ਆ, ਪੰਥਕ ਸੋਚ ਇਹਨਾਂ ਦੀ ਹੈ ਨਹੀਂ। ਪੰਥਕ ਸੋਚ ਦੇ ਵਿੱਚ ਕੋਈ ਜ਼ਾਤ ਪਾਤ ਨਹੀਂ ਹੈ, ਨਾ ਅਮੀਰੀ ਹੈ ਨਾ ਗਰੀਬੀ ਹੈ। ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਕੋ, ਗੁਰੂ ਮਹਾਰਾਜ ਸਾਹਿਬ ਦਾ ਹੈ। ਤੇ ਗੁਰੂ ਮਹਾਰਾਜ ਸਾਹਿਬ ਦਾ ਸਾਰਿਆਂ ਨਾਲੋਂ ਵੱਡਾ ਸੰਦੇਸ਼ ਕੀ ਹੈ? ਕਿ ਤੁਸੀਂ ਕਮਜ਼ੋਰ ਦੀ ਰੱਖਿਆ ਕਰਨੀ ਹੈ, ਕਿਸੇ ਤੇ ਪਾਪ ਨਹੀਂ ਕਰਨਾ, ਰੱਖਿਆ ਕਰਨੀ ਉਹਨਾਂ ਦੀ। ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਵੇਖੋ ਭੰਗੜੇ ਤੇ ਗਿੱਧੇ ਬੜੀ ਮੁਸ਼ਕਲ ਕਾਂਗਰਸ ਨੇ ਸ਼ੁਰੂ ਕਰਵਾਏ ਇਸ ਬੈਲਟ 'ਚ। ਆ ਜਿਹੜੇ ਮੇਰੀ ਉਮਰ ਦੇ ਨੇ ਬਾਂਹ ਖੜੀ ਕਰਕੇ ਦੱਸੋ, ਬਾਰਾਂ ਪੰਦਰਾਂ ਸਾਲ ਅਸੀਂ ਭੁੱਲ ਚੁੱਕੇ ਸੀ ਕਿ ਕਦੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤਰਨਤਾਰਨ ਤੇ ਝਬਾਲ 'ਚ ਕਦੀ ਗਿੱਧਾ ਤੇ ਭੰਗੜਾ ਸ਼ੁਰੂ ਹੋਏਗਾ। ਕਿਉਂ ਸਰਦਾਰ ਸਾਹਿਬ? ਕਦੀ ਵਿਆਹਾਂ ਵਿੱਚ ਡੀਜੇ ਫੇਰ ਵੱਜੇਗਾ। ਇੱਥੇ ਤੇ ਗਿਆਰਾਂ ਬੰਦਿਆਂ ਦੀ ਪਾਬੰਦੀ ਸੀ, ਗਿਆਰਾਂ ਤੋਂ ਵੱਧ ਪੰਚਾਇਤ 'ਚ ਇਹਦੇ 'ਚ ਬਰਾਤ 'ਚ ਵਿਆਹ 'ਚ ਨਹੀਂ ਜਾ ਸਕਦੇ। ਖਾਣੇ ਤੇ ਪਾਬੰਦੀ ਸੀ, ਕੱਲੀਆਂ ਦੋ ਚੀਜ਼ਾਂ ਹੀ ਆ ਸਕਦੀਆਂ ਖਾਣੇ ਦੇ ਵਿੱਚ। ਵਿਆਹਾਂ ਸ਼ਾਦੀਆਂ ਤੇ ਪਾਬੰਦੀ ਲਾ ਦਿੱਤੀ, ਗਾਣਿਆਂ ਤੇ ਪਾਬੰਦੀ ਲਾ ਦਿੱਤੀ, ਪਹਿਰਾਵੇ ਤੇ ਪਾਬੰਦੀ ਲਾ ਦਿੱਤੀ। ਇਹ ਤਾਲਿਬਾਨੀਆਂ ਦਾ ਰਾਜ ਬਣਾਉਣਾ ਸੀ ਅਸੀਂ ਜੀ। ਇਹ ਕਾਂਗਰਸ ਹੈ ਜਿਹੜੀ ਫੇਰ ਤਰਨਤਾਰਨ ਸਾਹਿਬ ਨੂੰ ਜ਼ਿਲ੍ਹਾ ਬਣਾਇਆ। ਮੈਂ ਇੱਥੇ ਥੋੜੀ ਜਿਹੀ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਭਰਾਵਾਂ ਨੂੰ, ਜਿੱਥੇ ਅਸੀਂ ਸਾਹਿਬ ਪ੍ਰਤਾਪ ਸਿੰਘ ਦੀ ਗੱਲ ਕਰ ਰਹੇ ਹਾਂ, ਉੱਥੇ ਮੈਂ ਅੱਜ ਸਾਹਿਬ ਮਨੋਹਰ ਸਿੰਘ ਗਿੱਲ ਦਾ ਵੀ ਜ਼ਿਕਰ ਕਰਨਾ ਚਾਹਾਂਗਾ। ਸਾਹਿਬ ਮਨੋਹਰ ਸਿੰਘ ਗਿੱਲ ਇੱਥੇ ਹੀ ਅਲਾਦੀਨ, ਉਹ ਜਿਹੜਾ ਪਿੰਡ ਹੈ ਅਲਾਦੀਨਪੁਰ, ਅਲਾਦੀਨਪੁਰ ਹੀ ਹੈ ਤਰਨਤਾਰਨ, ਛੋਟਾ ਜਿਹਾ ਪਿੰਡ ਹੈ, ਕਰਨਲ ਪ੍ਰਤਾਪ ਸਿੰਘ ਗਿੱਲ ਉਹਨਾਂ ਦੇ ਲੜਕੇ ਸੀ। ਉਹ ਬੜਾ ਮਸ਼ਹੂਰ ਪਰਿਵਾਰ ਸੀ ਮਾਝੇ ਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉਹ ਪ੍ਰਿੰਸੀਪਲ ਸੈਕਟਰੀ ਸਨ ਜਦੋਂ ਮੁੱਖ ਮੰਤਰੀ ਸਨ ਸਤਾਨਵੇਂ ਤੋਂ ਦੋ ਹਜ਼ਾਰ ਦੋ ਚ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੇਰੇ ਵੀਰੋ, ਉਸ ਤੋਂ ਬਾਅਦ ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਬਣੇ। ਅਕਾਲੀ ਸੋਚ ਵਾਲੇ ਸਨ, ਬਾਦਲ ਸਾਹਿਬ ਨਾਲ ਬਹੁਤ ਨੇੜਤਾ ਸੀ। ਬੀ ਕੋਈ ਬੀਬੀ ਰਜਿੰਦਰ ਕੌਰ ਭੱਠਲ, ਕੋਈ ਗੱਲ ਨਹੀਂ ਬੇਟਾ, ਹੋ ਹੀ ਜਾਣਾ ਸੀ ਇੱਥੇ ਕੰਮ। ਆ ਜਾਓ, ਇੰਨਾ ਚਿਰ ਇੱਥੇ ਪੱਖੇ ਵੀ ਨਹੀਂ ਚੱਲਦੇ। ਆ ਮੇਰੀ ਗੱਲ ਵੱਲ ਧਿਆਨ ਕਰੋ ਇੱਧਰ। ਮਨੋਹਰ ਸਿੰਘ ਗਿੱਲ ਇਲੈਕਸ਼ਨ ਕਮਿਸ਼ਨਰ ਬਣ ਗਏ। ਸਰਦਾਰਨੀ ਰਜਿੰਦਰ ਕੌਰ ਭੱਠਲ ਸਾਡੀ ਮੁੱਖ ਮੰਤਰੀ ਸੀ, ਤੁਹਾਡਾ ਦਾਸ ਸੇਵਾਦਾਰ ਸੀ ਪੰਜਾਬ ਦਾ। ਉਹਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਮਨੋਹਰ ਸਿੰਘ ਗਿੱਲ ਨੂੰ ਕਿਹਾ ਕਿ ਗਿੱਲ ਸਾਹਿਬ, ਕਾਂਗਰਸ ਲੋਕ ਪੱਖੀ ਬਹੁਤ ਸਾਰੇ ਫੈਸਲੇ ਕਰ ਲਈ ਹੈ, ਹਰ ਰੋਜ਼ ਪੰਜ ਚਾਰ ਫੈਸਲੇ ਇਹੋ ਜਿਹੇ ਆ ਰਹੇ ਨੇ, ਲੋਕਾਂ ਦਾ ਰੁਝਾਨ ਕਾਂਗਰਸ ਪ੍ਰਤੀ ਫੇਰ ਹੁੰਦਾ ਜਾ ਰਿਹਾ। ਤੁਸੀਂ ਇਹ ਕਿਰਪਾ ਕਰੋ, ਜਿਹੜੀ ਇਲੈਕਸ਼ਨ ਛੇ ਮਹੀਨੇ ਬਾਅਦ ਹੋਣੀ ਸੀ, ਤੁਸੀਂ ਤਿੰਨ ਮਹੀਨੇ ਐਡਵਾਂਸ ਕਰ ਦਿਓ ਉਸ ਇਲੈਕਸ਼ਨ। ਬਬਲ ਜੀ, ਤੁਸੀਂ ਉਦੋਂ ਬਾਦਲ ਸਾਹਿਬ ਨਾਲ ਹੀ ਸੀ, ਇਹ ਸਹੀ ਹੈ ਕਿ ਨਹੀਂ ਗੱਲ? ਉਦੋਂ ਮੇਰੀ ਗੱਲ ਸੁਣ ਲਓ, ਜਿਹੜੀ ਛੇ ਮਹੀਨੇ ਬਾਅਦ ਚ ਇਲੈਕਸ਼ਨ ਹੋਣੀ ਸੀ, ਤਿੰਨ ਮਹੀਨੇ ਇਲੈਕਸ਼ਨ ਕਮਿਸ਼ਨ ਛੇ ਮਹੀਨੇ ਅਖੀਰਲਿਆਂ ਦੇ ਵਿੱਚ ਕਿਤੇ ਵੀ ਅਨਾਉਂਸ ਕਰ ਸਕਦਾ। ਉਹਨੇ ਤਿੰਨ ਮਹੀਨੇ ਸਰਦਾਰਨੀ ਰਜਿੰਦਰ ਕੌਰ ਭੱਠਲ ਦਾ ਜਿਹੜਾ ਚੀਫ ਮਿਨਿਸਟਰੀ ਦਾ ਟਾਈਮ ਸੀ ਕਾਂਗਰਸ ਦਾ, ਉਹਨੂੰ ਸ਼ਾਰਟ ਕਰ ਦਿੱਤਾ, ਘੱਟ ਕਰ ਦਿੱਤਾ। ਇਲੈਕਸ਼ਨ ਅਨਾਉਂਸ ਹੋ ਗਿਆ, ਸਾ ਪ੍ਰਕਾਸ਼ ਸਿੰਘ ਜਿੱਤ ਗਏ। ਉਹਨੇ ਇੱਕ ਸਾ ਮਨੋਹਰ ਸਿੰਘ ਗਿੱਲ ਨੇ, ਸਵਰਗਵਾਸੀ ਨੇ, ਸਾ ਪ੍ਰਕਾਸ਼ ਸਿੰਘ ਬਾਦਲ ਕੋਲੋਂ ਇੱਕ ਵਾਅਦਾ ਲਿਆ। ਉਹਨੇ ਕਿਹਾ, ਬਾਦਲ ਸਾਹਿਬ, ਇਹ ਕੰਮ ਤਾਂ ਮੈਂ ਤੁਹਾਡਾ ਕਰ ਦੇਣ ਲੱਗਾ, ਇੱਕ ਮੇਰਾ ਕੰਮ ਕਰੋਗੇ? ਨਾ ਹੀ ਨਹੀਂ ਕੀਤੀ। ਤੁਹਾਨੂੰ ਪਤਾ ਬੜੇ ਪੋਲੇ ਜਿਹੇ ਮੂੰਹ ਨਾਲ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ। ਉਹਨੇ ਕਿਹਾ, ਉਹ ਕੀ? ਕਹਿੰਦੇ, ਮੈਂ ਚਾਹਾਂਗਾ ਸਾਡਾ ਮੇਰਾ ਜਿਹੜਾ ਪਿੰਡ ਹੈ ਉਹ ਤਰਨਤਾਰਨ ਚ ਆਉਂਦਾ, ਅਸੀਂ ਚਾਹਾਂਗੇ ਅੰਮ੍ਰਿਤਸਰ ਤੋਂ ਵੱਖ ਕਰਕੇ ਤਰਨਤਾਰਨ ਦਾ ਜ਼ਿਲ੍ਹਾ ਬਣਾਇਆ ਜਾਏ। ਤੇ ਇਹ ਵਾਅਦਾ ਬਾਦਲ ਨੇ ਫਿਰ ਕੀਤਾ ਕਿ ਮੈਨੂੰ ਚੀਫ ਮਿਨਿਸਟਰ ਬਣਨ ਦਿਓ, ਮੈਂ ਤਰਨਤਾਰਨ ਦਾ ਜ਼ਿਲ੍ਹਾ ਬਣਾ ਦੂੰ। ਜਦੋਂ ਫਿਰ ਸਰਕਾਰ ਆਈ, ਸਾ ਪ੍ਰਕਾਸ਼ ਬੀਬੀ ਸੋਨੀਆ ਗਾਂਧੀ ਜੀ ਨਾਲ ਗੱਲ ਕੀਤੀ, ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਫਿਰ ਸਾ ਮਨੋਹਰ ਸਿੰਘ ਗਿੱਲ ਨੂੰ ਕਾਂਗਰਸ ਜੁਆਇਨ ਕਰਾਈ, ਰਾਜ ਸਭਾ ਦਾ ਮੈਂਬਰ ਬਣਾਇਆ, ਉਹਨਾਂ ਨੂੰ ਨੈਸ਼ਨਲ ਸਰਕਾਰ ਦੇ ਵਿੱਚ ਮੰਤਰੀ ਰੱਖਿਆ। ਤੇ ਮਨੋਹਰ ਸਿੰਘ ਗਿੱਲ ਉਹਨਾਂ ਨੇ, ਤੁਹਾਨੂੰ ਯਾਦ ਹੋਏਗਾ, ਜਿੰਨੇ ਵੀ ਇੱਥੇ ਵੱਡੇ ਕਾਲਜ ਨੇ ਉਹਨਾਂ ਨੂੰ ਖੁੱਲ੍ਹ ਕੇ ਗ੍ਰਾਂਟਾਂ ਦਿੱਤੀਆਂ, ਸਟੇਡੀਅਮ ਬਣਾਏ ਤਰਨਤਾਰਨ ਦੇ ਪਿੰਡਾਂ ਦੇ ਵਿੱਚ।
ਕੰਮ ਕਰਕੇ ਚਾਰ ਚੰਦ ਲਗਾਏ। ਇਸ ਤਰ੍ਹਾਂ ਹੀ ਸਾਡੇ ਇੱਕ ਹੋਰ ਪੰਜ ਵੜ ਪਿੰਡ ਦੀ ਬਹੁਤ ਹੀ ਖਾਨਦਾਨੀ ਸਰਦਾਰ ਗੁਰਦਿਆਲ ਸਿੰਘ ਢਿੱਲੋਂ ਸਾਡੇ ਸਪੀਕਰ ਰਹੇ ਕਾਂਗਰਸ ਦੇ, ਐਗਰੀਕਲਚਰ ਦੇ ਮੰਤਰੀ ਰਹੇ। ਇਹ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਮਜ਼ਹਬੀ ਸਿੱਖ ਭਰਾ ਬੈਠੇ ਨੇ। ਮੇਰੀ ਗੱਲ ਸੁਣ ਲਓ ਮਜ਼ਹਬੀ ਸਿੱਖ ਵੀਰੋ ਤੇ ਬਾਲਮੀਕੀ ਮੇਰੇ ਸਾਰੇ ਭਰਾ ਬੈਠੇ। ਇਹ ਕਾਂਗਰਸੀ ਹੈ ਜਿਹਨੇ ਬੂਟਾ ਸਿੰਘ ਨੂੰ ਹੋਮ ਮਿਨਿਸਟਰ ਬਣਾਇਆ। ਕਾਂਗਰਸ ਸੋ ਇਹ ਕਲਹਿਣੇ ਕੋ ਨਿਜਾਤ ਦਵਾਓ। ਹੱਥ ਜੋੜ ਕੇ ਬੇਨਤੀ ਹੈ, ਇਹਨੂੰ ਤੋਰੀਏ ਕਲਹਿਣੇ ਨੂੰ ਨਾ। ਤੁਹਾਡੀ ਫਸਲ ਆ ਦੱਸੋ, ਪੰਜ ਪੰਜ ਸੌ ਰੁਪਈਆ ਤੇ ਕੁਇੰਟਲ ਪਿੱਛੇ ਲੁੱਟ ਤੇ ਝਾੜ ਕਿੰਨਾ ਘਟਿਆ ਕਵਲਜੀਤ ਸਿੰਘ ਤੁਹਾਡਾ? ਅੱਗੇ ਬੱਤੀ ਤੇਤੀ ਕੁਇੰਟਲ ਹੁੰਦਾ ਝੋਨਾ, ਐਤਕੀ ਕਿੰਨਾ ਹੋਇਆ? ਬਾਈ। ਕਿੰਨਾ ਘਟਿਆ? ਦਸ ਕੁਇੰਟਲ। ਤੀਜਾ ਹਿੱਸਾ ਘਟ ਗਿਆ, ਉਹ ਵੱਖਰਾ ਕੱਟ ਲਓ। ਇਹ ਕਲਹਿਣਾ ਹੀ ਕੰਮ ਕਰਾ ਸਕਦਾ ਇਹੋ ਜਿਹਾ। ਇਸ ਕਲਹਿਣੇ ਤੋਂ ਲੈਣਾ ਕੀ ਜੇ? ਕਿਸੇ ਨੂੰ ਕੋਈ ਗ੍ਰਾਂਟ ਮਿਲੀ ਗਰੀਬ ਨੂੰ, ਕਿਸੇ ਪਿੰਡ ਨੂੰ ਕੁਝ ਮਿਲਿਆ? ਮੈਂ ਉਹ ਚੀਜ਼ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਕੈਮਰਾ ਨੋਟ ਕਰ ਲਿਆ, ਨਹੀਂ ਤੇ ਮੈਂ ਤੁਹਾਨੂੰ ਅਗਲੀ ਗੱਲ ਵੀ ਕਹਿਣੀ ਸੀ। ਜਿਹੜਾ ਮਝੈਲ ਟ੍ਰੀਟਮੈਂਟ ਦਿੰਦੇ ਹੁੰਦੇ ਨਾ, ਉਹ ਇਹਨੂੰ ਟ੍ਰੀਟਮੈਂਟ ਹੋਣ ਵਾਲੀ ਹੈ ਜੀ। ਤੁਸੀਂ ਸਮਝ ਗਏ ਹੋ ਨਾ ਕਿਸ ਤਰ੍ਹਾਂ ਦੇਈਦੀ ਹੈ? ਤੋ ਇਹਨੂੰ ਟ੍ਰੀਟਮੈਂਟ ਦਵਾਂਗੇ ਜੋ ਸਾਡਾ ਮੌਕਾ ਹੈ। ਜੈਕਾਰਾ ਛੱਡੋ ਇੱਕ ਜ਼ੋਰ ਨਾਲ, ਸਤਿ ਸ੍ਰੀ ਅਕਾਲ। ਇਹ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ, ਅੱਜ ਜਿੱਦਣ ਵਕਤ ਆਇਆ, ਪਰਮਾਤਮਾ ਨੇ ਮੌਕਾ ਦਿੱਤਾ ਤੇ ਪਹਿਲੇ ਛੇ ਮਹੀਨੇ ਆਪ ਵਾਲਿਆਂ ਤੇ ਲੱਗਣਗੇ। ਇਹਨਾਂ ਦੀ ਮੈਂ ਉਹ ਟ੍ਰੀਟਮੈਂਟ ਕਰੂੰਗਾ ਜਿਹੜੀ ਸਿਉਂਕ ਦੀ ਦਵਾਈ ਦੇ ਹੁੰਦੀ ਨਾ, ਜਦੋਂ ਤੁਹਾਨੂੰ ਪਤਾ ਸਿਉਂਕ ਲੱਗ ਜਾਂਦੀ ਹੈ, ਉਹ ਫਿਰ ਕਿਹੜੀ ਹੁੰਦੀ ਜਿਹੜੀ ਟਿਊਬ ਨਾਲ ਹੈ, ਕਲੋਰੋਰਿਨ ਆ, ਕਲੋਰੋ ਵਾਲੀ ਦਵਾਈ ਹੈ। ਦੱਸਦਾ ਇਹ ਪੁਰਾਣਾ ਨਾ, ਇਹਨੂੰ ਸਰਪੰਚਾਂ ਦਾ ਪ੍ਰਧਾਨ, ਇਹਨੂੰ ਪਤਾ ਕਿਹੜੀ ਕਲੋਰੋ ਪੈਂਦੀ ਹੈ। ਨਾਲ ਇਹਦਾ ਤਾਰਪੀਨ ਦਾ ਤੇਲ ਵੀ ਕਹਿੰਦਾ, ਉਹਨੂੰ ਪੁੱਛ ਕੇ ਹੀ ਪਾਵਾਂਗੇ। ਇਹ ਸਾਰਿਆਂ ਨੂੰ ਇੱਕੋ ਗੋਦਾਮ 'ਚ ਬੰਦ ਕਰਕੇ ਜਿੰਨੇ ਹੈ ਨੇ ਭਗਵੰਤੇ ਦੇ ਨਾਲ ਦੇ ਅਲੀ ਬਾਬਾ ਦੇ ਚਾਲੀ ਚੋਰਾਂ ਦਾ ਗਰੋਹ ਜਿਹੜਾ, ਇੱਕੋ ਗੋਦਾਮ 'ਚ ਬੰਦ ਕਰਾਂਗੇ। ਫਿਰ ਇਹਨਾਂ ਨੂੰ ਸਾਰਿਆਂ ਨੂੰ ਇਹ ਜਿਹੜੀ ਦਵਾਈ ਹੈ ਨਾ, ਇਹ ਉੱਥੇ ਕਲੋਰੋ ਪਾਵਾਂਗੇ, ਨਾਲ ਕਿਹੜਾ ਤੇਲ ਦੱਸੇ, ਤਾਰਪੀਨ ਦਾ ਤੇਲ ਇਹਨਾਂ ਨੂੰ ਲਾਵਾਂਗੇ। ਤੇ ਉਸ ਡਿਊਟੀ ਪਿੱਛੇ ਜਿਹੜੀ ਬਾਹਰ ਉਹ ਚਲਾਉਣ ਵਾਲੀ ਹੋਏਗੀ ਨਾ, ਪੈਰ ਮਾਰ ਕੇ ਜਿਹੜੀ ਚੱਲਦੀ ਉਹ ਮਸ਼ੀਨ ਜੀ, ਉਹ ਸੁਖਰਾਜ ਸਿੰਘ ਇੱਥੇ ਚਲਾਇਆ ਕਰੇਗਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਮੇਰੀ ਬੇਨਤੀ ਹੈ, ਚੋਣ ਨਿਸ਼ਾਨ ਪੰਜਾ ਹੈ, ਤੁਹਾਡਾ ਚੋਣ ਨਿਸ਼ਾਨ।
ਸੋ ਵੇਖੋ, ਗੱਲ ਇਸ ਤਰ੍ਹਾਂ, ਮੈਂ ਉਹ ਪੁਰਾਣੇ ਮੁੱਖ ਮੰਤਰੀ ਨਾਲ ਨਹੀਂ ਸੀ, ਸਾਰਿਆਂ ਵੱਡਾ ਵਿਰੋਧੀ ਮੈਂ ਸੀ ਕੈਪਟਨ ਦਾ। ਬਟ ਇਹ ਮੈਂ ਇੰਨੀ ਗੱਲ ਤੁਹਾਨੂੰ ਕਹਿ ਸਕਦਾ, ਕਾਂਗਰਸ ਦੀ ਸਰਕਾਰ ਜੇ ਇੱਕ ਰੁਪਏ ਦੀ ਵੀ ਕਿਸੇ ਕਿਸਾਨ ਦੀ ਲੁੱਟ ਹੋਏ ਤੇ ਬਾਂਹ ਖੜੀ ਕਰਕੇ ਤੇ ਤੁਹਾਡੀਆਂ ਫਸਲਾਂ ਚੁੱਕਦੇ ਰਹੇ ਟਾਈਮ, ਤੁਹਾਨੂੰ ਪੈਸੇ ਟਾਈਮ ਸਿਰ ਮਿਲਦੇ। ਆ ਗੁੱਸੇ ਇੱਕ ਸਰਪੰਚ ਮੈਨੂੰ ਕਹਿੰਦਾ, ਦੱਸੋ, ਬੜੇ ਗੁੱਸੇ ਹੁੰਦੇ ਨੇ ਜੋ ਮੈਂ ਕਹਿੰਦਾ ਮਟੀਰੀਅਲ ਕਿਹੋ ਜਿਹਾ ਆ ਗਿਆ। ਕਹਿੰਦੇ ਸਾਨੂੰ ਮਟੀਰੀਅਲ ਦੱਸ ਦੇ ਭਾਈ, ਉਹ ਚਾਲੀ ਰੁਪਏ ਲੀ ਆ ਜਿਹੜਾ ਮੀਟਰ ਕੱਪੜਾ ਵੀ ਹੁੰਦਾ ਤਾਂ ਚਾਰ ਹਜ਼ਾਰ ਦਾ ਵੀ ਹੈ। ਕਿਉਂ ਸੁਖਰਾਜ ਸਿੰਘ? ਮਟੀਰੀਅਲ ਮਟੀਰੀਅਲ ਦਾ ਹੀ ਫਰਕ ਹੁੰਦਾ। ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਆਪਾਂ ਚੌਕੀਦਾਰੇ ਤੇ ਲਾਇਆ, ਇਹ ਤੇ ਚੋਰਾਂ ਨਾਲ ਰਲ ਕੇ ਖੁਦ ਹੀ ਇਹਨਾਂ ਨੇ ਸੰਨ੍ਹ ਲਵਾ ਦਿੱਤੀ ਪੰਜਾਬ ਨੂੰ। ਤੇ ਮੈਨੂੰ ਪੂਰਨ ਆਸ ਹੈ। ਤੇ ਸਰਪੰਚਾ, ਪਿਛਲੀ ਵਾਰ ਤੇ ਤੁਹਾਡੇ ਕੋਲ ਬਹਾਨਾ ਸੀ ਕਿ ਵਲਟੋਹੇ ਦਾ ਇਹ ਸਹੁਰਿਆਂ ਦਾ ਪਿੰਡ। ਓਏ ਹੁਣ ਵਲਟੋਹਾ ਨਹੀਂ ਜੇ ਖਲੋਤਾ, ਤੂੰ ਸਮਝ ਗਿਆ ਨਾ? ਹੁਣ ਬਹਾਨਾ ਨਾ ਲਾਇਓ। ਹੁਣ ਐਤਕੀ ਕਵਲਜੀਤ ਸਿੰਘ ਜੀ ਇੱਕ ਨੰਬਰ ਤੇ ਕਾਂਗਰਸ ਰਹਿਣੀ ਚਾਹੀਦੀ। ਪਾਰਲੀਮੈਂਟ 'ਚ ਅਸੀਂ ਚੌਥੇ ਤੇ ਆਏ ਸੀ, ਡੇਢ ਸੌ ਵੋਟ ਪਈ ਸੀ, ਐਤਕੀ ਤਿੰਨ ਸੌ ਤੇ ਪਹੁੰਚਾ ਦੇ। ਪਹਿਲੀ ਜਿਹੜੀ ਵੱਡੀ ਕਿਸ਼ਤ ਹੋਏਗੀ ਕਾਂਗਰਸ ਦੀ, ਉਹ ਤੇਰੇ ਪਿੰਡ ਨੂੰ ਦਵਾਂਗੇ, ਵੀ ਸਾਡਾ ਵਾਅਦਾ ਹੈ। ਬਸ ਇੰਨਾ ਹੀ ਕਹਿੰਦਾ ਹੋਇਆ ਮੈਨੂੰ ਇਜਾਜ਼ਤ ਦਿਓ। ਇਹ ਇਸ ਤਰ੍ਹਾਂ ਹੀ ਅਜੇ ਮੀਟਿੰਗ ਚੱਲੇਗੀ, ਕਿਸੇ ਨੇ ਮੈਨੂੰ ਛੱਡਣ ਨਹੀਂ ਜਾਣਾ, ਸਾਰੇ ਵੀਰ।